ਮਨੁੱਖੀ ਰਿਸ਼ਤਿਆਂ ਦੇ ਵਿੱਚ ਭੈਣਾਂ ਜਿਹੜੀਆਂ ਨੇ, ਉਹ ਹਮੇਸ਼ਾ ਵੀਰਾਂ ਦੇ ਤਾਂ ਰਾਹ ਹੀ ਉਡੀਕਦੀਆਂ ਰਹਿੰਦੀਆਂ ਨੇ ਕਿ ਕਦੋਂ ਸਾਡਾ ਵੀਰ ਆਵੇ। ਵਿਆਹੀਆਂ ਹੋਈਆਂ ਭੈਣਾਂ ਦੀ ਇੱਕੋ ਹੀ ਮਨ ਦੀ ਇੱਛਾ ਹੁੰਦੀ ਆ ਕਿ ਸਾਡਾ ਵੀਰ ਸਾਨੂੰ ਸਦਾ ਮਿਲਦਾ ਗਿਲਦਾ ਰਵੇ। ਪਰ ਕੀ ਵੇਖਦੇ ਹਾਂ ਕਿ ਬਹੁਤ ਸਾਰੇ ਭਰਾ ਜਦੋਂ ਭੈਣਾਂ ਦਾ ਵਿਆਹ ਕਰ ਦਿੰਦੇ ਨੇ, ਭੈਣ ਚਾਹੇ ਇੱਕ ਹੋਵੇ, ਚਾਹੇ ਦੋ ਹੋਣ, ਚਾਹੇ ਤਿੰਨ ਹੋਣ, ਤਾਂ ਅਕਸਰ ਉਹ ਭੈਣਾਂ ਨੂੰ ਮਿਲਣਾ ਛੱਡ ਜਾਂਦੇ ਨੇ ਜਾਂ ਮਿਲ ਭੈਣਾਂ ਤੋਂ ਦੂਰੀ ਬਣਾਉਣੀ ਸ਼ੁਰੂ ਕਰ ਦਿੰਦੇ ਨੇ, ਜਿਸ ਕਰਕੇ ਭੈਣਾਂ ਬੜੀਆਂ ਦੁਖੀ ਹੁੰਦੀਆਂ ਨੇ। ਤੇ ਭੈਣਾਂ ਵੀਰਾਂ ਤੋਂ ਪੈਸੇ ਨਹੀਂ ਲੱਭਦੀਆਂ। ਭੈਣਾਂ ਜਦੋਂ ਵੀ ਰੱਬ ਅਗਾੜੀ ਦੁਆ ਕਰਦੀਆਂ ਨੇ ਤੇ ਦੁਆ ਇਹ ਹੁੰਦੀ ਹੈ ਕਿ ਰੱਬ ਸੋਹਣਿਆ, ਸਾਡੇ ਵੀਰ, ਸਾਡਾ ਵੀਰ ਜਿਹੜਾ ਸਾਡੇ ਬਾਬਲ ਵਰਗਾ ਆ, ਉਹਦਾ ਸਦਾ ਘਰ ਹੱਸਦਾ ਵਸਦਾ ਰਵੇ। ਹੇ ਖਲਕਤ, ਹੇ ਕੁਦਰਤ, ਇਹ ਘਰ ਮੇਰੇ ਵੀਰ ਦਾ ਸਦਾ ਹੱਸਦਾ ਵਸਦਾ ਰਵੇ, ਤਾਂ ਇੱਥੇ ਅਸੀਂ ਆਉਂਦੇ ਜਾਂਦੇ ਰਹੀਏ। ਕਿਉਂਕਿ ਜਦੋਂ ਭੈਣਾਂ ਘਰ ਆਉਂਦੀਆਂ ਨਾ ਵੀਰ ਦੇ, ਉਹ 'ਚ ਬੜੀਆਂ ਰੀਝਾਂ ਹੁੰਦੀਆਂ ਨੇ ਕਿ ਅਸੀਂ ਆਪਣੇ ਵੀਰ ਕੋਲ ਜਾਵਾਂਗੇ, ਬਵਾਂਗੇ, ਗੱਲਬਾਤ ਕਰਾਂਗੇ। ਪਰ ਅਸੀਂ ਕੀ ਵੇਖਦੇ ਹਾਂ ਕਿ ਕਈ ਵੀਰ ਕੀ ਕਰਦੇ ਨੇ ਕਿ ਜਦੋਂ ਭੈਣ ਨੇ ਘਰ ਆਉਣਾ ਹੋਵੇ ਜਾਂ ਪਤਾ ਹੋਵੇ ਕਿ ਭੈਣ ਅੱਜ ਆ ਰਹੀ ਆ ਜਾਂ ਭੈਣ ਆਈ ਹੋਈ ਆ ਦੂਜੇ ਵੀਰ ਵੱਲ, ਤੇ ਕਈ ਭਰਾ ਘਰੋਂ ਚਲੇ ਜਾਂਦੇ ਨੇ, ਖਿਸਕ ਜਾਂਦੇ ਨੇ, ਜਾਂ ਮਤਲਬ ਆਪਣੇ ਪਰਿਵਾਰ ਦੇ ਨਾਲ ਹੀ ਖਿਸਕ ਜਾਣਗੇ ਕਿ ਹੁਣ ਆਈ ਆ, ਕੁਛ ਨਾ ਕੁਛ ਖਰਚਾ ਕਰਨਾ ਪੈਣਾ। ਕਿੱਡੇ ਦੁੱਖ ਵਾਲੀ ਗੱਲ ਆ ਨਾ। ਉਸ ਭੈਣ ਨੂੰ ਪੁੱਛ ਕੇ ਵੇਖੋ, ਉਸ ਭੈਣ ਨੇ ਵੀ ਜ਼ਿੰਦਗੀ ਦੇ ਕਿੰਨੇ ਸਾਲ ਉਸ ਘਰ 'ਚ ਗੁਜ਼ਾਰੇ ਹੁੰਦੇ, ਬਚਪਨ ਤੋਂ ਲੈ ਕੇ ਵੱਡੀ ਉਮਰ ਤੱਕ ਉਹਨਾਂ ਕੰਧਾਂ ਕੋਠਿਆਂ, ਉਹਨਾਂ ਬਿਸਤਰਿਆਂ, ਉਹਨਾਂ ਭਾਂਡਿਆਂ ਦੇ ਵਿੱਚ ਖਾਣਾ ਖਾਧਾ ਹੁੰਦਾ, ਉਹਦਾ ਵੀ ਪੂਰਾ ਹੱਕ ਹੁੰਦਾ। ਤੇ ਸਭ ਤੋਂ ਵੱਡੀ ਗੱਲ ਕੀ ਹੁੰਦੀ ਕਿ ਉਹਨੇ ਜੇ ਤੇ ਭੈਣ ਵੱਡੀ ਹੋਵੇ ਤੇ ਉਹਨੇ ਆਪਣੇ ਨਿੱਕੇ ਵੀਰਾਂ ਨੂੰ ਮਾਵਾਂ ਵਾਂਗੂ ਪਾਲਿਆ ਹੁੰਦਾ, ਉਹਨੂੰ ਚੁੱਕ ਕੇ ਉਹਨੂੰ ਨਵਾਉਣਾ, ਸਿਰ ਵਾਹੁਣਾ ਜਦੋਂ ਉਮਰ ਛੋਟੀ ਹੁੰਦੀ, ਉਹਦੇ ਕੱਪੜੇ ਧੋਣੇ, ਉਹਦੇ ਕੱਪੜੇ ਪ੍ਰੈਸ ਕਰਨੇ, ਉਹਨੂੰ ਸਾਈਕਲ ਚਲਾਉਣਾ ਸਿਖਾਉਣਾ, ਉਹਦੇ ਨਾਲ ਖੇਡਣਾ। ਕਿੰਨੀਆਂ ਰੀਝਾਂ ਭੈਣ ਨੇ ਆਪਣੀ ਜ਼ਿੰਦਗੀ 'ਚ ਕੀਤੀਆਂ ਹੁੰਦੀਆਂ ਉਸ ਵੀਰ ਦੇ ਨਾਲ। ਜਿਸ ਵੀਰ ਜਿਹੜਾ ਦਰਵਾਜ਼ਾ ਬੰਦ ਕਰਕੇ ਜਦੋਂ ਖਿਸਕਦਾ ਨਾ, ਫਿਰ ਉਹ ਭੈਣ ਨੂੰ ਉਹ ਸਾਰੇ ਦਿਨ ਜਿਹੜੇ ਨੇ ਦ੍ਰਿਸ਼ ਉਹਦੀਆਂ ਅੱਖਾਂ ਸਾਹਮਣੇ ਆ ਜਾਂਦੇ, ਫਿਰ ਉਹ ਰੋਣ ਲੱਗ ਪੈਂਦੀ, ਅੱਖਾਂ ਭਰ ਲੈਂਦੀ ਆ। ਉਹ ਜਾਣਦੀ ਆ ਕਿ ਕਿੰਨਾ ਔਖਾ। ਭੈਣ ਹਮੇਸ਼ਾ ਇਸ ਰਸਤੇ 'ਚ ਜਿੱਦਾਂ ਡੰਡੀ ਪਈ ਨਾ, ਇਸੇ ਤਰ੍ਹਾਂ ਹੀ ਉਹ ਆਪਣੇ ਵੀਰ ਨੂੰ ਵੇਖਦੀ ਰਹਿੰਦੀ ਆ ਕਿ ਮੇਰਾ ਵੀਰ ਕਦੋਂ ਆਵੇ ਤੇ ਮੈਂ ਉਹਦੇ ਨਾਲ ਬਵਾਂ ਤੇ ਗੱਲ ਕਰਾਂ। ਉਹਨੂੰ ਕਿੰਨੀ ਖੁਸ਼ੀ ਹੁੰਦੀ ਹੈ। ਪਰ ਸਾਡੇ ਮਨੁੱਖੀ ਰਿਸ਼ਤਿਆਂ ਦੇ ਵਿੱਚ ਇਹ ਬਹੁਤ ਬੁਰੀ ਆਦਤ ਤੇਜ਼ੀ ਨਾਲ ਵੱਧ ਰਹੀ ਆ। ਭੈਣ ਭਰਾਵਾਂ ਦੇ ਰਿਸ਼ਤੇ ਕਮਜ਼ੋਰ ਹੋ ਰਹੇ ਨੇ। ਫਿਰ ਅਸੀਂ ਕਹਿ ਦਿੰਦੇ ਨੇ ਭੈਣਾਂ ਹੱਕ ਮੰਗਦੀਆਂ, ਭੈਣਾਂ ਇੰਜ ਕਰਦੀਆਂ। ਹੋ ਸਕਦਾ ਫਿਰ ਉਹ ਦੁਖੀ ਹੋ ਕੇ ਮੰਗਦੀਆਂ ਹੋਣ, ਜੇ ਤੂੰ ਸਾਡੇ ਨਾਲ ਮਿਲਣਾ ਹੀ ਨਹੀਂ, ਜੇ ਤੂੰ ਸਾਡੇ ਕੋਲ ਆਉਣਾ ਹੀ ਨਹੀਂ, ਤੇ ਫਿਰ ਤੂੰ ਸਾਡਾ ਕਾਹਦਾ ਭਰਾ ਆ? ਫਿਰ ਉਹਨਾਂ ਦਾ ਸ਼ਿਕਵਾ ਵੀ ਤਾਂ ਜਾਇਜ਼ ਆ ਨਾ। ਤੇ ਜੇ ਭੈਣ ਭਰਾ ਮਿਲਦੇ ਰਹੇ ਹੋਣ, ਭੈਣਾਂ ਦੀ ਇੱਜ਼ਤ ਕਰਨ, ਤੇ ਕਿੰਨਾ ਵਧੀਆ ਆ। ਕਿਉਂਕਿ ਅੱਜ ਦੇ ਸਮੇਂ 'ਚ ਕੋਈ ਕਿਸੇ ਲਈ ਦੁਆਵਾਂ ਕਰਦਾ ਨਾ, ਤਾਂ ਉਹ ਸਿਰਫ ਭੈਣਾਂ ਹੀ ਹਨ। ਤੇ ਜਿਹੜੇ ਭਰਾ ਹੁੰਦੇ, ਉਹ ਵੀ ਰੱਬ ਵਰਗੇ ਹੁੰਦੇ ਆ। ਤੇ ਕਈ ਭਰਾ ਵੀ ਬੜੇ ਚੰਗੇ ਹੁੰਦੇ ਨੇ, ਲੇਕਿਨ ਉਹਨਾਂ ਦੀਆਂ ਭੈਣਾਂ ਨਹੀਂ ਚੰਗੀਆਂ ਹੁੰਦੀਆਂ, ਫਿਰ ਉਹਨਾਂ ਨੂੰ ਵੀ ਬੜਾ ਦੁੱਖ ਹੁੰਦਾ ਆ। ਕਿਉਂਕਿ ਸਾਡੇ ਸਮਾਜ 'ਚ ਕਈ ਤਰ੍ਹਾਂ ਦੇ ਲੋਕ ਨੇ, ਚੰਗੇ ਵੀ ਲੋਕ ਨੇ ਤੇ ਬੁਰੇ ਵੀ ਲੋਕ ਨੇ। ਤੇ ਬੁਰਿਆਂ ਦੀ ਬੇਸ਼ੱਕ ਗਿਣਤੀ ਥੋੜ੍ਹੀ ਹੁੰਦੀ, ਲੇਕਿਨ ਉਹਨਾਂ ਦਾ ਪ੍ਰਚਾਰ ਬਹੁਤ ਜ਼ਿਆਦਾ ਹੋ ਜਾਂਦਾ, ਚਰਚਾ ਜ਼ਿਆਦਾ ਹੋ ਜਾਂਦੀ। ਤੇ ਜਿਹੜਾ ਭਰਾ ਜਿਹੜੀ ਭੈਣਾਂ ਜਾਣ ਬੁੱਝ ਕੇ ਆਪਣੇ ਭਰਾਵਾਂ ਦੇ ਕੋਲੋਂ ਪੈਲੀਆਂ ਮੰਗਦੀਆਂ ਨੇ ਜਾਂ ਹੋਰ ਗੱਲਾਂ ਮੰਗਦੀਆਂ, ਉਹ ਵੀ ਬੜੀ ਦੁੱਖ ਵਾਲੀ ਗੱਲ ਆ। ਅਤੇ ਮੈਂ ਨਹੀਂ ਕਹਿੰਦਾ ਕਿ ਨਹੀਂ ਹੋਣਾ ਚਾਹੀਦਾ। ਜੇ ਭਰਾ ਸੌਖੇ ਆ ਤਾਂ ਉਹਨਾਂ ਨੂੰ ਭੈਣਾਂ ਦੀ ਬਾਂਹ ਵੀ ਫੜਨੀ ਚਾਹੀਦੀ ਆ, ਭੈਣਾਂ ਦੀ ਮਦਦ ਵੀ ਕਰਨੀ ਚਾਹੀਦੀ ਆ। ਅਤੇ ਜੇ ਭਰਾ ਕਮਜ਼ੋਰ ਨੇ ਆ ਤਾਂ ਫਿਰ ਭੈਣਾਂ ਨੂੰ ਵੀਰਾਂ ਦੇ ਕੋਲੋਂ ਕੁਛ ਮੰਗਣਾ ਨਹੀਂ ਚਾਹੀਦਾ। ਕੋਈ ਇੰਝ ਦਾ ਨਹੀਂ ਕਰਨਾ ਚਾਹੀਦਾ ਕੋਈ ਪੈਲੀ ਮੰਗਣ, ਘਰ 'ਚੋਂ ਹਿੱਸਾ ਮੰਗਣ, ਦੁਕਾਨ 'ਚੋਂ ਹਿੱਸਾ ਮੰਗਣ, ਫੈਕਟਰੀ 'ਚੋਂ ਹਿੱਸਾ ਮੰਗਣ, ਉਹਨਾਂ ਨੂੰ ਇਹ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ। ਅਤੇ ਭੈਣ ਭਰਾਵਾਂ ਦੇ ਰਿਸ਼ਤਿਆਂ 'ਚ ਪੈਸੇ ਨੂੰ ਇੱਕ ਸਾਈਡ 'ਤੇ ਕਰ ਦੇਣਾ ਚਾਹੀਦਾ ਅਤੇ ਕਦਰਾਂ ਕੀਮਤਾਂ ਨੂੰ ਪਹਿਲ ਦੇਣੀ ਚਾਹੀਦੀ ਆ। ਮਾਂ ਦੇ ਪੇਟ ਤੋਂ, ਮਾਂ ਬਾਪ ਦੇ ਘਰੋਂ ਬੜੀ ਕਰਮਾਂ ਭਾਗਾਂ ਦੇ ਨਾਲ ਇਹ ਰਿਸ਼ਤੇ ਬਣਦੇ ਨੇ ਭੈਣ ਭਰਾਵਾਂ ਦੇ, ਅਤੇ ਇਹਨਾਂ ਦੀ ਸਾਨੂੰ ਹਮੇਸ਼ਾ ਇੱਜ਼ਤ ਮਾਣ ਕਰਨੀ ਚਾਹੀਦੀ ਆ। ਜੇ ਕਦੋਂ ਭੈਣਾਂ ਘਰ 'ਚ ਆਉਣ ਨਾ, ਘਰ ਬੇਸ਼ੱਕ ਤੁਹਾਡੇ ਕੋਲ ਕਿਸੇ ਇਨਸਾਨ ਦੇ ਕੋਲ ਚਾਹ ਪਿਆਉਣ ਜੋਗਾ ਹੀ ਪੈਸੇ ਹੋਣ ਅਤੇ ਚਾਹ ਹੀ ਪਿਆ ਦਿਓ ਖੁਸ਼ ਹੋ ਕੇ, ਕਿ ਚਾਅ ਚੜ੍ਹ ਜਾਵੇ ਕਿ ਮੇਰੀ ਭੈਣ ਆਈ ਆ। ਅਤੇ ਤੁਸੀਂ ਵੇਖਣਾ ਕਿ ਭੈਣ ਕਿੰਨੀਆਂ ਦੁਆਵਾਂ ਦੇ ਕੇ ਜਾਏਗੀ, ਭੈਣ ਦੇ ਚਿਹਰੇ 'ਤੇ ਕਿੰਨੀਆਂ ਖੁਸ਼ੀਆਂ ਹੋਣਗੀਆਂ, ਭੈਣ ਕਿੰਨਾ ਕੁਝ ਚੰਗਾ ਕਰ ਦੇਵੇਗੀ। ਸਾਨੂੰ ਇਹ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ। ਹੇ ਖਲਕਤ, ਹੇ ਕੁਦਰਤ, ਸਾਡੇ ਸਮਾਜ ਨੂੰ, ਸਾਡੇ ਲੋਕਾਂ ਨੂੰ ਸੁਮੱਤ ਬਖਸ਼ ਕੇ ਅਸੀਂ ਭੈਣ ਭਰਾਵਾਂ ਦੇ ਰਿਸ਼ਤੇ ਮਜ਼ਬੂਤ ਕਰ ਸਕੀਏ। ਮੈਂ ਤੁਹਾਡਾ ਆਪਣਾ principal Bachittar Singh Tarsikka.